ਆ ਦਿਹਾੜੀ ਵਾਲਾ, ਉਹਦੇ ਲਈ ਤਾਂ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਆ। ਉਹ ਆ ਕੇ ਚੌਂਕਾਂ 'ਚ ਬਹਿ ਜਾਂਦਾ, ਦਿਹਾੜੀ ਮਿਲਦੀ ਆ ਤਾਂ ਦਿਹਾੜੀ ਲੈ ਕੇ ਉਹੀ ਸੌਦਾ ਪੱਤਾ ਖਰੀਦ ਕੇ ਘਰ ਨੂੰ ਲੈ ਜਾਂਦਾ ਅਤੇ ਕਿਹੜੇ ਉਹਦੇ ਸ਼ੌਂਕ ਨੇ ਉਹ ਉਹਦੇ ਮਨ ਦੇ ਵਿੱਚ ਹੀ ਰਹਿ ਜਾਂਦੇ ਨੇ। ਅਤੇ ਸਰਕਾਰ ਨੂੰ ਚਾਹੀਦਾ ਵੀ ਕੋਈ ਫੈਕਟਰੀ ਏਰੀਆ, ਫੈਕਟਰੀ ਲੱਗੇ ਪੰਜਾਬ ਦੇ ਵਿੱਚ ਅਤੇ ਇੱਥੇ ਲੋਕਾਂ ਨੂੰ ਕੰਮ ਵੱਡੀ ਤਾਦਾਦ ਵਿੱਚ ਮਿਲ ਸਕਦਾ। ਅਤੇ ਜੇ ਸਰਕਾਰ ਇੱਧਰ ਮਹਿੰਗਾਈ ਕੰਨੀ ਧਿਆਨ ਦੇਵੇ, ਕਿਹੜੇ ਲੁੱਟਦੇ ਨੇ, ਦੋ ਦੋ ਗੁਣਾ ਰੇਟ ਲਾਉਂਦੇ ਨੇ, ਅਤੇ ਉਹਨੂੰ ਸਿਸਟਮ ਨੂੰ ਬਣਾ ਕੇ ਰੱਖੇ। ਅਤੇ ਲੋਕਾਂ ਨੂੰ ਵੀ ਚਾਹੀਦਾ ਵੀ ਉਹ ਕਿਹੜਾ ਕੰਟਰੋਲ ਰੇਟ 'ਤੇ ਉਹ ਹਰ ਇੱਕ ਚੀਜ਼ ਨੂੰ ਵੇਚਣ ਅਤੇ ਸਹੀ ਇਮਾਨਦਾਰੀ ਨਾਲ ਆਪਦਾ ਕੰਮ ਕਰਨ। ਅਤੇ ਨਾਲੇ ਤਾਂ ਕਿਹੜਾ ਕੁਛ ਕਰੇ ਹੀ ਕਰੇਗੀ, ਲੋਕਾਂ ਨੂੰ ਆਪ ਹੀ ਇਮਾਨਦਾਰ ਹੋ ਕੇ ਪੰਜਾਬ ਨੂੰ ਇੱਕ ਵਧੀਆ ਦਿਸ਼ਾ ਦੇਣੀ ਚਾਹੀਦੀ ਆ, ਜਿਹੜਾ ਕਿ ਵਰਲਡ ਲੈਵਲ ਦਾ ਇੱਕ ਸੂਬਾ, ਇਸ ਸੂਬੇ ਨੂੰ ਚਾਰ ਚੰਨ ਤਾਂ ਹੀ ਲੱਗ ਸਕਦੇ ਨੇ ਜਿਵੇਂ ਸਰਕਾਰ ਦੀ ਨੀਤੀ ਸਾਫ਼ ਅਤੇ ਕਿਹੜਾ ਹਰੇਕ ਵਪਾਰੀ ਆ ਉਹ ਟੈਕਸ ਭਰੇ, ਅਤੇ ਮੁਲਾਜ਼ਮ ਤਾਂ ਟੈਕਸ ਤੋਂ ਬਚਦਾ ਹੀ ਨਹੀਂ, ਉਹਦਾ ਰਿਕਾਰਡ 'ਚ ਸਾਰਾ ਕੁਛ ਆ ਜਾਂਦਾ। ਵਪਾਰੀ ਟੈਕਸ ਦਿੰਦੇ ਨਹੀਂ, ਉਹ ਸਾਰੇ ਖਾ ਜਾਂਦਾ। ਅਤੇ ਇਸ ਕਰਕੇ ਸਿਸਟਮ ਨੂੰ ਸੁਧਾਰ ਵੱਲ ਲਿਜਾਣਾ ਚਾਹੀਦਾ।
ਇੱਕ ਆਮ ਵਿਅਕਤੀ, ਜਿਸ ਵਿੱਚ ਮੁਲਾਜ਼ਮ, ਦਿਹਾੜੀਦਾਰ ਅਤੇ ਹਰ ਵਰਗ ਦੇ ਵਿਅਕਤੀ ਦੀ ਗੱਲ ਹੈ, ਅਤੇ ਉਹ ਹਰ ਵਿਅਕਤੀ ਇੱਕ ਆਪਣੀ ਕਮਾਈ ਵਿੱਚੋਂ ਪੈਸੇ ਕੱਢ ਕੇ ਆਪਣੀਆਂ ਚੀਜ਼ਾਂ, ਰੋਜ਼ਮੱਰਾ ਦਾ ਸਮਾਨ ਅਤੇ ਜ਼ਰੂਰਤ ਦੀਆਂ ਚੀਜ਼ਾਂ ਨੂੰ ਖਰੀਦਦਾ ਹੈ, ਅਤੇ ਅੱਜ ਦੇ ਸਮੇਂ ਵਿੱਚ ਉਸ ਦਾ ਗੁਜ਼ਾਰਾ ਕਰਨਾ ਆਮ ਬੰਦੇ ਲਈ ਇੰਨਾ ਜ਼ਿਆਦਾ ਮੁਸ਼ਕਿਲ ਹੋ ਚੁੱਕਾ ਹੈ। ਇੱਕ ਤਾਂ ਆਮ ਲੋਕਾਂ ਦੇ ਦਿਖਾਵਿਆਂ ਦੇ ਵਿੱਚ ਅਤੇ ਉਹਨਾਂ ਦੀ ਬਰਾਬਰੀ ਕਰਨ ਦੇ ਚੱਕਰਾਂ ਵਿੱਚ ਲੋਕਾਂ ਦਾ ਬੁਰਾ ਹਾਲ ਹੋ ਗਿਆ, ਹੋ ਚੁੱਕਾ ਹੈ। ਤੁਸੀਂ ਇਸ ਸੰਬੰਧੀ ਕੀ ਕਹੋਗੇ ਕਿ ਮਹਿੰਗਾਈ ਦਾ ਇਸ ਚੀਜ਼ 'ਤੇ ਕਿੰਨਾ ਕੁ ਪ੍ਰਭਾਵ ਹੈ, ਅਤੇ ਮਹਿੰਗਾਈ ਜੋ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਅਤੇ ਇੱਕ ਪਹਾੜ ਜਿੱਡਾ ਰੂਪ ਪੈਦਾ ਕਰ ਚੁੱਕੀ ਹੈ, ਤੁਸੀਂ ਕੀ ਕਹੋਗੇ ਕਿ ਸਰਕਾਰਾਂ ਇਸ ਪ੍ਰਤੀ ਕਿੰਨਾ ਕੁ ਸੁਚੇਤ ਹਨ ਅਤੇ ਕੀ ਅੱਜ ਦੇ ਸਮੇਂ ਦੀ ਸਥਿਤੀ ਹੈ?
ਕਿਹੜਾ ਗਰੀਬ ਇਨਸਾਨ ਆ ਦਿਹਾੜੀ ਵਾਲਾ, ਉਹਦੇ ਲਈ ਤਾਂ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਆ।
ਕਿਉਂਕਿ ਜਦੋਂ ਉਹ ਆ ਕੇ ਚੌਂਕਾਂ 'ਚ ਬਹਿ ਜਾਂਦਾ, ਦਿਹਾੜੀ ਮਿਲਦੀ ਆ ਤਾਂ ਦਿਹਾੜੀ ਲੈ ਕੇ ਉਹੀ ਸੌਦਾ ਪੱਤਾ ਖਰੀਦ ਕੇ ਘਰ ਨੂੰ ਲੈ ਜਾਂਦਾ ਅਤੇ ਕਿਹੜੇ ਉਹਦੇ ਸ਼ੌਂਕ ਨੇ ਉਹ ਉਹਦੇ ਮਨ ਦੇ ਵਿੱਚ ਹੀ ਰਹਿ ਜਾਂਦੇ ਨੇ ਅਤੇ ਉਹ ਸ਼ੌਂਕ ਨਸੀਬ 'ਚ ਨਹੀਂ ਬਦਲਦੇ। ਅਤੇ ਸਰਕਾਰ ਨੂੰ ਚਾਹੀਦਾ ਵੀ ਕੋਈ ਫੈਕਟਰੀ ਏਰੀਆ, ਫੈਕਟਰੀ ਲੱਗੇ ਪੰਜਾਬ ਦੇ ਵਿੱਚ। ਸਾਰਾ ਕੋਈ ਫੈਕਟਰੀ, ਵੱਡੀ ਵੱਡੀ ਇੰਡਸਟਰੀ ਉਹ ਸਾਰੀ ਪੰਜਾਬ ਦੇ ਵਿੱਚੋਂ ਚਲੀ ਗਈ। ਅਤੇ ਪੰਜਾਬ ਦੇ ਵਿੱਚ ਜੇ ਇਹੋ ਜਿਹਾ ਕੁਛ ਹੋਵੇ ਅਤੇ ਪੰਜਾਬ ਦੇ ਵਿੱਚ ਖੁਸ਼ਹਾਲੀ ਅਤੇ ਮਜ਼ਦੂਰੀ ਅਤੇ ਪੰਜਾਬ ਨੂੰ ਵੱਡੀ ਰਿਆਇਤ ਮਿਲ ਸਕਦੀ ਆ ਅਤੇ ਇੱਥੇ ਲੋਕਾਂ ਨੂੰ ਕੰਮ ਵੱਡੀ ਤਾਦਾਦ ਵਿੱਚ ਮਿਲ ਸਕਦਾ। ਅਤੇ ਜੇ ਸਰਕਾਰ ਇੱਧਰ ਮਹਿੰਗਾਈ ਕੰਨੀ ਧਿਆਨ ਦੇਵੇ, ਕਿਹੜੇ ਲੁੱਟਦੇ ਨੇ, ਦੋ ਦੋ ਗੁਣਾ ਰੇਟ ਲਾਉਂਦੇ ਨੇ, ਅਤੇ ਉਹਨੂੰ ਸਿਸਟਮ ਨੂੰ ਬਣਾ ਕੇ ਰੱਖੇ। ਅਤੇ ਲੋਕਾਂ ਨੂੰ ਵੀ ਚਾਹੀਦਾ ਵੀ ਉਹ ਕਿਹੜਾ ਕੰਟਰੋਲ ਰੇਟ 'ਤੇ ਉਹ ਹਰ ਇੱਕ ਚੀਜ਼ ਨੂੰ ਵੇਚਣ ਅਤੇ ਸਹੀ ਇਮਾਨਦਾਰੀ ਨਾਲ ਆਪਦਾ ਕੰਮ ਕਰਨ, ਅਤੇ ਨਾਲੇ ਤਾਂ ਮਹਿੰਗਾਈ ਘੱਟ ਸਕਦੀ ਆ ਅਤੇ ਨਾਲੇ ਮਜ਼ਦੂਰ ਨੂੰ ਕੁਛ ਉਹਦਾ ਫਾਇਦਾ ਬੈਨੀਫਿਟ ਮਿਲ ਸਕਦਾ। ਪਰ ਸਰਕਾਰ ਤਾਂ ਕਿਹੜਾ ਕੁਛ ਕਰੇ ਕਰੇਗੀ, ਲੋਕਾਂ ਨੂੰ ਆਪ ਹੀ ਇਮਾਨਦਾਰ ਹੋ ਕੇ ਪੰਜਾਬ ਨੂੰ ਇੱਕ ਵਧੀਆ ਦਿਸ਼ਾ ਦੇਣੀ ਚਾਹੀਦੀ ਆ, ਜਿਹੜਾ ਕਿ ਵਰਲਡ ਲੈਵਲ ਦਾ ਇੱਕ ਸੂਬਾ, ਇਸ ਸੂਬੇ ਨੂੰ ਚਾਰ ਚੰਨ ਤਾਂ ਹੀ ਲੱਗ ਸਕਦੇ ਨੇ ਜਿਵੇਂ ਸਰਕਾਰ ਦੀ ਨੀਤੀ ਸਾਫ਼ ਅਤੇ ਕਿਹੜਾ ਹਰੇਕ ਵਪਾਰੀ ਆ ਉਹ ਟੈਕਸ ਭਰੇ, ਅਤੇ ਮੁਲਾਜ਼ਮ ਤਾਂ ਟੈਕਸ ਤੋਂ ਬਚਦਾ ਹੀ ਨਹੀਂ, ਉਹਦਾ ਰਿਕਾਰਡ 'ਚ ਸਾਰਾ ਕੁਛ ਆ ਜਾਂਦਾ, ਵਪਾਰੀ ਟੈਕਸ ਦਿੰਦੇ ਹੀ ਨਹੀਂ, ਉਹ ਸਾਰੇ ਖਾ ਜਾਂਦਾ। ਅਤੇ ਇਸ ਕਰਕੇ ਸਿਸਟਮ ਨੂੰ ਸੁਧਾਰ ਵੱਲ ਲਿਜਾਣਾ ਚਾਹੀਦਾ ਅਤੇ ਹਰੇਕ ਨੂੰ ਇਹ ਚਾਹੀਦਾ ਮੇਰਾ ਪੰਜਾਬ, ਮੈਂ ਪੰਜਾਬੀ, ਮੈਂ ਪੰਜਾਬ ਦੀ ਗੱਲ ਕਰਾਂ, ਮੈਂ ਪੰਜਾਬੀ ਦੀ ਗੱਲ ਕਰਾਂ, ਅਤੇ ਫਿਰ ਕੁਛ ਹੱਦ ਤੱਕ ਇੱਥੇ ਮਹਿੰਗਾਈ ਵੀ ਘੱਟ ਸਕਦੀ ਆ ਅਤੇ ਬੇਰੁਜ਼ਗਾਰੀ ਨੂੰ ਵੀ ਘੱਟ ਸਕਦੀ ਆ ਅਤੇ ਸਰਕਾਰ ਨੂੰ ਵੀ ਕੰਟਰੋਲ ਕਰਕੇ ਸਿਸਟਮ ਨੂੰ ਵਧੀਆ ਬਣਾਉਣਾ ਚਾਹੀਦਾ।
ਅਤੇ ਜਿਹੜੀ ਮੋਦੀ ਸਰਕਾਰ ਹੈ, ਮੋਦੀ ਸਰਕਾਰ ਵੱਲੋਂ ਸੈਂਟਰ ਲੈਵਲ 'ਤੇ ਕਈ ਪ੍ਰਕਾਰ ਦੇ ਟੈਕਸ ਲਾਏ ਜਾਂਦੇ ਨੇ, ਜਿਵੇਂ ਪੈਟਰੋਲ 'ਤੇ, ਡੀਜ਼ਲ 'ਤੇ ਟੈਕਸ ਲਗਾਇਆ ਜਾਂਦਾ ਅਤੇ ਹੋਰ ਵੀ ਕਈ ਚੀਜ਼ਾਂ 'ਤੇ ਟੈਕਸ ਲਗਾਇਆ ਜਾਂਦਾ ਹੈ, ਅਤੇ ਇਹ ਇਸ ਦਾ ਪ੍ਰਭਾਵ ਹਰ ਇੱਕ ਚੀਜ਼ 'ਤੇ ਪੈਂਦਾ। ਤੁਸੀਂ ਕੀ ਕਹੋਗੇ ਵੀ ਜੀ ਐਸ ਟੀ ਅਤੇ ਸਟੇਟ ਦਾ ਜੋ ਟੈਕਸ ਹੈ, ਅਤੇ ਇਸ ਨੂੰ ਘਟਾਉਣ 'ਚ ਸਰਕਾਰ ਨਾਕਾਮ ਕਿਉਂ ਰਹਿ ਹੋ ਜਾਂਦੀ ਹੈ?
ਸਰਕਾਰ ਨੂੰ ਸਾਰਾ ਕੁਛ ਕਿਹੜੇ ਕੈਟਾਗਰੀ, ਦਿਹਾੜੀਦਾਰ ਵਾਲੀ ਕੈਟਾਗਰੀ ਆ, ਉਹਦੇ ਇੱਕ ਕਾਰਡ ਬਣ ਜਾਣਾ, ਉਹਨੂੰ ਇੱਕ ਮੌਲਾਂ ਦੇ ਵਿੱਚੋਂ ਸਰਕਾਰੀ ਰੇਟ 'ਤੇ ਸੌਦਾ ਮਿਲੇ ਅਤੇ ਕਿਹੜੇ ਉਹਦੀਆਂ ਹੋਰ ਜ਼ਰੂਰਤਾਂ ਨੇ, ਉਹ ਸਾਰੀਆਂ ਕਾਰਡ ਦੇ ਰਾਹੀਂ ਕਿਹੜੀਆਂ ਮਿਲਣੀਆਂ ਚਾਹੀਦੀਆਂ ਨੇ ਅਤੇ ਇਹਨਾਂ ਨੂੰ ਤਾਂ ਹੀ ਗੁਜ਼ਾਰਾ ਹੋਊਗਾ, ਨਹੀਂ ਤਾਂ ਆਟਾ ਵੀ ਪੈਂਤੀ ਤੋਂ ਚਾਲੀ ਰੁਪਈਏ ਕਿੱਲੋ ਅਤੇ ਬਾਕੀ ਹੋਰ ਵੀ ਦਾਲਾਂ, ਹੋਰ ਵੀ ਵੱਡੇ ਹਰੇਕ ਰਾਸ਼ਨ ਦੇ ਵਿੱਚ ਲੱਕ ਤੋੜ ਮਹਿੰਗਾਈ, ਗੈਸ ਸਿਲੰਡਰ, ਪੈਟਰੋਲ ਅਤੇ ਬਹੁਤ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਬਹੁਤ ਮਹਿੰਗਾਈ ਨੂੰ ਬੜ੍ਹਾਵਾ ਦਿੰਦੀਆਂ ਨੇ।
ਗੈਸ ਸਿਲੰਡਰ।
ਅਤੇ ਇਸ ਕਰਕੇ ਸਰਕਾਰ ਨੂੰ ਕਿਹੜੀਆਂ ਕਾਰਡ ਬਣ ਕੇ ਉਹਨਾਂ ਨੂੰ ਡਿਪੂਆਂ 'ਚੋਂ ਅਤੇ ਕਿਸੇ ਮੌਲਾਂ ਦੇ ਵਿੱਚੋਂ ਰਾਸ਼ਨ ਕੰਟਰੋਲ ਰੇਟ 'ਤੇ, ਜਿਵੇਂ ਕਿ ਫੌਜੀ ਆਪਦੇ ਨੂੰ ਬੈਠ ਛੱਡ ਕੇ ਦੇ ਰਹੇ ਨੇ ਅਤੇ ਪੰਜਾਬ ਪੁਲਿਸ ਦੇ ਵੀ ਮੌਲ ਬਣੇ ਨੇ, ਉਹਨਾਂ ਨੂੰ ਵੀ ਰਿਆਇਤ 'ਤੇ ਮਿਲਦਾ ਅਤੇ ਕਿਹੜੇ ਮਜ਼ਦੂਰ ਦਿਹਾੜੀਦਾਰ ਅਤੇ ਇਹਨਾਂ ਨੂੰ ਵੀ ਉਸੇ ਤਰ੍ਹਾਂ ਕਾਰਡ 'ਤੇ ਸਸਤਾ ਰਾਸ਼ਨ ਮਿਲਣਾ ਚਾਹੀਦਾ।